ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ Kila Gobindgarh Bathinda, ਬਠਿੰਡੇ ਸ਼ਹਿਰ ਦੀ ਸ਼ਾਨ। ਦੇਖੋ ਕਿੰਨੇ ਵੱਡੇ ਦਰਵਾਜ਼ੇ ਇਸ ਕਿਲ੍ਹੇ ਦੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੂਹ ਪ੍ਰਾਪਤ ਇਹ ਧਰਤੀ, ਜਿਸ ਦੇ ਆਪ ਦਰਸ਼ਨ ਕਰ ਰਹੇ ਹੋ। ਬੜੇ ਰਾਜੇ ਮਹਾਰਾਜਿਆਂ ਨੇ ਇੱਥੇ ਰਾਜ ਕੀਤਾ, ਪਰ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਥੇ ਚਰਨ ਪਾਏ ਤਾਂ ਇਸ ਸ਼ਹਿਰ ਨੂੰ ਭਾਗ ਲੱਗੇ। ਇਹ ਕਿਲ੍ਹੇ ਦੇ ਮੇਨ ਗੇਟ ਦੇ ਪਿਛਲੇ ਵਾਲਾ ਪਾਸਾ ਹੈ। ਹਜ਼ਾਰਾਂ ਹੀ ਸੰਗਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਰਨ ਛੂਹ ਧਰਤੀ ਦੇ ਦਰਸ਼ਨ ਕਰਦੀਆਂ ਨੇ। ਇਹ ਹੈ ਗੁਰਦੁਆਰੇ ਦੀ ਜੋ ਨਵੀਂ ਇਮਾਰਤ, ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਇੱਥੇ ਪੁਰਾਤਨ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ, ਜੋ ਇਮਾਰਤ ਦੇ ਹਾਲਾਤ ਠੀਕ ਨਾ ਹੋਣ ਕਰਕੇ ਪ੍ਰਕਾਸ਼ ਇੱਥੇ ਥੱਲੇ ਵਾਲੀ ਜਗ੍ਹਾ ਤੇ ਕੀਤਾ ਹੋਇਆ ਹੈ। ਇਹ ਰਸਤਾ ਜਾਂਦਾ ਹੈ ਪੁਰਾਤਨ ਜੋ ਗੁਰਦੁਆਰਾ ਸਾਹਿਬ, ਇਹ ਕਿਲ੍ਹੇ ਦੀ ਸਭ ਤੋਂ ਉੱਚੀ ਜਗ੍ਹਾ ਤੇ ਸੁਸ਼ੋਭਿਤ ਹੈ। ਇਹ ਕਿਲ੍ਹਾ ਬਹੁਤ ਹੀ ਵਿਸ਼ਾਲ, ਬਹੁਤ ਹੀ ਵਿਸ਼ਾਲ ਬਣਿਆ ਹੋਇਆ ਹੈ। ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਦੀਵਾਰਾਂ। ਜਿਹੜੀਆਂ ਵੀ ਸੰਗਤਾਂ ਇਸ ਕਿਲ੍ਹੇ ਵਿੱਚ ਆਉਂਦੀਆਂ ਨੇ, ਉਹ ਇਸ ਪੁਰਾਤਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਂਦੀਆਂ ਨੇ। ਇਹ ਹੈ ਪੁਰਾਤਨ ਗੁਰਦੁਆਰਾ ਸਾਹਿਬ, ਗੁਰਦੁਆਰਾ ਕਿਲ੍ਹਾ ਮੁਬਾਰਕ। ਇਮਾਰਤ ਦੇ ਹਾਲਾਤ ਠੀਕ ਨਾ ਹੋਣ ਕਰਕੇ ਪ੍ਰਕਾਸ਼ ਨਵੇਂ ਅਸਥਾਨ ਤੇ ਕੀਤਾ ਗਿਆ ਹੈ। ਇਸ ਅਸਥਾਨ ਤੇ ਗੁਰੂ ਸਾਹਿਬ ਜੀ ਦੇ ਸ਼ਸਤਰਾਂ ਦਾ ਪ੍ਰਕਾਸ਼ ਕੀਤਾ ਗਿਆ ਹੈ। ਸੰਗਤਾਂ ਇੱਥੇ ਵੀ ਨਤਮਸਤਕ ਹੁੰਦੀਆਂ ਨੇ ਅਤੇ ਗੁਰਬਾਣੀ ਨਾਲ ਜੁੜਦੀਆਂ ਨੇ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਸਦਕਾ ਇਹ ਬਠਿੰਡਾ ਸ਼ਹਿਰ ਅੱਜ ਵੀ ਗੁਰੂ ਦੀ ਕਿਰਪਾ ਨਾਲ ਵਸ ਰਿਹਾ ਹੈ। ਇਮਾਰਤ ਦਾ ਮੁਰੰਮਤ ਦਾ ਕੰਮ ਵੀ ਚੱਲ ਰਿਹਾ ਹੈ। ਤੁਸੀਂ ਦਰਸ਼ਨ ਕਰ ਰਹੇ ਹੋ ਨਿਸ਼ਾਨ ਸਾਹਿਬ ਜੀ ਦੇ। ਇੱਥੇ ਪੁਰਾਣੇ ਸਮੇਂ ਦੀਆਂ ਤੋਪਾਂ ਜੋ ਜੰਗ ਵਿੱਚ ਵਰਤੀਆਂ ਜਾਂਦੀਆਂ ਸਨ, ਉਹ ਵੀ ਸੰਭਾਲ ਕੇ ਰੱਖੀਆਂ ਹੋਈਆਂ ਨੇ। ਇਹ ਹੈ ਕਿਲ੍ਹੇ ਦਾ ਪੁਰਾਤਨ ਖੂਹ, ਜਿਹੜਾ ਉਸ ਸਮੇਂ ਸਾਰੇ ਕਿਲ੍ਹੇ ਵਾਸਤੇ ਪਾਣੀ ਦਾ ਪ੍ਰਬੰਧ ਕਰਦਾ ਸੀ। ਇਸ ਨੂੰ ਵੀ ਸੰਭਾਲ ਕੇ ਰੱਖਿਆ ਹੋਇਆ ਹੈ ਨਿਸ਼ਾਨੀ ਵਜੋਂ। ਹੁਣ ਆਪਾਂ ਦਰਸ਼ਨ ਕਰਦੇ ਹਾਂ ਜੋ ਗੁਰਦੁਆਰਾ ਕਿਲ੍ਹਾ ਮੁਬਾਰਕ ਦੀ ਨਵੀਂ ਇਮਾਰਤ, ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਸੰਗਤਾਂ ਨਤਮਸਤਕ ਹੁੰਦੀਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਸਮੇਂ ਬਠਿੰਡੇ ਸ਼ਹਿਰ ਪਹੁੰਚੇ ਤਾਂ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਕਿਲ੍ਹੇ ਵਿੱਚ ਚਰਨ ਪਾਓ। ਮਹਾਰਾਜ ਨੇ ਬੇਨਤੀ ਕਬੂਲ ਕਰਦਿਆਂ ਇਸ ਕਿਲ੍ਹੇ ਵਿੱਚ ਆਏ ਤਾਂ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਇੱਥੇ ਇੱਕ ਕਾਣਾ ਦਿਓ ਰਹਿੰਦਾ ਹੈ ਜੋ ਸਾਨੂੰ ਬਹੁਤ ਹੀ ਤੰਗ ਪਰੇਸ਼ਾਨ ਕਰਦਾ ਹੈ, ਸਾਡੇ ਘਰ ਢਾਹ ਦਿੰਦਾ ਹੈ। ਮਹਾਰਾਜ ਨੇ ਸੰਗਤਾਂ ਦੀ ਬੇਨਤੀ ਸੁਣ ਕੇ ਕਾਣੇ ਦਿਓ ਨੂੰ ਬੁਲਾਇਆ ਤੇ ਉਹਨੂੰ ਕਿਹਾ ਵੀ ਤੂੰ ਕਿਲ੍ਹਾ ਛੱਡ ਕੇ ਚਲਾ ਜਾ। ਦਿਓ ਨੇ ਅੱਗੇ ਕਿਹਾ, ਮਹਾਰਾਜ ਮੈਂ ਬਹੁਤ ਸਮੇਂ ਤੋਂ ਭੁੱਖਾ ਹਾਂ, ਮੇਰੀ ਭੁੱਖ ਦੀ ਨਿਵਰਤੀ ਕੀਤੀ ਜਾਵੇ। ਤਾਂ ਮਹਾਰਾਜ ਨੇ ਉਹਦੀ ਭੁੱਖ ਦੀ ਨਿਵਰਤੀ ਕੀਤੀ ਅਤੇ ਕਿਹਾ ਕਿ ਇਸ ਕਿਲ੍ਹੇ ਨੂੰ ਛੱਡ ਕੇ ਚਲਾ ਜਾ। ਸੰਗਤਾਂ ਬੜੀ ਹੀ ਖੁਸ਼ ਹੋਈਆਂ।
ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ, ਸਾਡੇ ਮਾਲਵੇ ਵਿੱਚ ਕਾਲ ਬਹੁਤ ਪੈਂਦਾ ਹੈ, ਮਿਹਰ ਕਰੋ, ਇਸ ਕਾਲ ਤੋਂ ਛੁਟਕਾਰਾ ਦਿਵਾਓ। ਤਾਂ ਮਹਾਰਾਜ ਨੇ ਸੰਗਤਾਂ ਦੀ ਬੇਨਤੀ ਪ੍ਰਵਾਨ ਕੀਤੀ ਅਤੇ ਕਾਲ ਤੋਂ ਨਿਵਰਤੀ ਕੀਤੀ। ਮਹਾਰਾਜ ਦੇ ਬਚਨਾਂ ਸਦਕਾ ਇਹ ਬਠਿੰਡਾ ਸ਼ਹਿਰ ਅੱਜ ਵੀ ਬੜੀ ਖੁਸ਼ੀਆਂ ਸਦਕਾ ਵਸ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।